ਇਤਨੀ ਵੱਡੀ ਬਖਸ਼ਿਸ਼ ਕਰ ਦਿੱਤੀ ਸਿੱਖਾ, ਨਾ ਤੈਨੂੰ ਨਦੀਆਂ ਤੇ ਜਾਣ ਦੀ ਲੋੜ, ਨਾ ਦਰਿਆਵਾਂ ਤੇ ਜਾਣ ਦੀ ਲੋੜ। ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਨਦੀਆਂ ਦਰਿਆਵਾਂ ਤੇ ਤੇ ਕੀ, ਜਿਹੜੇ ਨਾਮ ਨੂੰ ਵਿਸਾਰ ਕਰਕੇ ਸੱਤ ਸਮੁੰਦਰਾਂ ਤੇ ਵੀ ਨਹਾਉਂਦੇ ਫਿਰਦੇ ਨੇ ਨਾ, ਉਹਨਾਂ ਨੇ ਲੋਕ ਤੇ ਗਵਾਇਆ ਹੀ ਆ, ਪਰਲੋਕ ਵੀ ਗਵਾ ਲਿਆ। ਸਿੱਖਾ, ਤੇਰੇ ਤੇ ਵੱਡੀ ਭਾਰੀ ਬਖਸ਼ਿਸ਼ ਕਰਦੇ ਆ, ਨਾ ਤੈਨੂੰ ਬਹੁਤੇ ਸ਼ਰਮ ਕਰਨੇ ਦੀ ਲੋੜ, ਨਾ ਥਕੇਵੇਂ ਦੀ ਲੋੜ, ਨਾ ਬਹੁਤੇ ਖਰਚਿਆਂ ਦੀ ਲੋੜ। ਸਤ ਸੰਗਤ ਵਿੱਚ ਬੈਠ ਕਰਕੇ ਅੰਮ੍ਰਿਤ ਨਾਮ ਨੂੰ ਸਰਵਣ ਕਰ ਲੈਣਾ ਕਰ। ਹਰ ਜਸ ਸਰਵਣ ਕਰ, ਬਾਣੀ ਨੂੰ ਸਰਵਣ ਕਰ, ਕਥਾ ਨੂੰ ਸਰਵਣ ਕਰ, ਕੀਰਤਨ ਨੂੰ ਸਰਵਣ ਕਰ। ਸੁਣਿਐ 8 60 ਕਾ ਇਸਨਾਨ। ਤੈਨੂੰ ਸਰਵਣ ਕਰਨੇ ਦੇ ਨਾਲ 68 ਤੀਰਥਾਂ ਦੇ ਇਸ਼ਨਾਨ ਦਾ ਮਹਾਤਮ ਪ੍ਰਾਪਤ ਹੋ ਜਾਵੇਗਾ। ਇਹ ਸਤਿਗੁਰੂ ਜੀ ਨੇ ਸਦਾ ਬਰਤੀ ਲਗਾ ਦਿੱਤਾ ਅੰਮ੍ਰਿਤ ਕੁੰਡ ਦਾ। ਪਿਆਰ ਦੇ ਨਾਲ ਬੋਲ ਲਿਆ ਜਾਂ ਕੰਨਾਂ ਦੇ ਨਾਲ ਸੁਣ ਲਿਆ। ਸਤਨਾਮ ਸ੍ਰੀ ਵਾਹਿਗੁਰੂ।